ਜੇ ਤੁਹਾਡੇ 'ਚ ਵਾਕਿਆ ਨਹੀਂ ਸ਼ਕਤੀ ਤਾਂ ਤੁਹਾਡਾ ਜਿਹੜਾ ਪੌਪ ਹੈ ਉਹ ਅੱਜ ਵੀਲ ਚੇਅਰ ਤੇ ਚੱਲ ਰਿਹਾ, ਉਹਨੂੰ ਤੁਸੀਂ ਠੀਕ ਕਿਉਂ ਨਹੀਂ ਕਰ ਸਕਦੇ, ਉਹਨੂੰ ਕਿਉਂ ਨਹੀਂ ਚਲਾ ਸਕਦੇ?
ਕੋਈ ਪਾਸਟਰ ਕੋਈ ਚਮਤਕਾਰੀ ਨਹੀਂਗਾ, ਕੋਈ ਪਾਸਟਰ ਪਰਮੇਸ਼ਵਰ ਦੀ ਜਗ੍ਹਾ ਨਹੀਂ ਲੈ ਸਕਦਾ। ਬਾਈਬਲ 'ਚ ਲਿਖਿਆ ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋਣਗੇ। ਸੋ ਰੋਗੀ ਸਾਡੇ ਹੱਥ ਰੱਖਣ ਦੇ ਨਾਲ ਹੀ ਚੰਗਾ ਹੁੰਦਾ, ਉਹਦੇ ਵਿੱਚ ਇੱਕ ਦ੍ਰਿਸ਼ਟਾਂਤ ਆ। ਦ੍ਰਿਸ਼ਟਾਂਤ ਇਹ ਹੈ ਵੀ ਜਿਹੜਾ ਵਚਨ ਹੈ ਨਾ, ਵਚਨ ਕਿਹਾ ਗਿਆ ਵੀ ਤੁਸੀਂ ਰੋਗੀਆਂ ਉੱਤੇ ਹੱਥ, ਕਿਹਨੇ ਕਿਹਾ ਭਲਾ? ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਰੱਖੋਗੇ। ਜੇ ਮੇਰੇ ਹੱਥ ਵਿੱਚ ਕੁਛ ਹੁੰਦਾ ਤੇ ਮੈਂ ਆਪਣੇ ਬਾਪ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਨਾ ਵੇਖਦਾ ਤੇ ਨਾ ਉਹਨਾਂ ਦੀ ਜਾਨ ਨਿਕਲਣ ਦਿੰਦਾ। ਤੇ ਲਿਖਿਆ ਬਾਈਬਲ ਦੇ ਵਿੱਚ ਕਿ ਪ੍ਰਭੂ ਯਿਸੂ ਮਸੀਹ ਇੱਕ ਨਗਰ ਦੇ ਵਿੱਚ ਗਿਆ, ਉੱਥੇ ਜਿਨ੍ਹਾਂ ਨੂੰ ਚੰਗੇ ਹੋਣ ਦੀ ਲੋੜ ਸੀ ਉਹਨਾਂ ਨੂੰ ਚੰਗੇ ਕੀਤਾ। ਯਾਨੀ ਕਿ ਯਿਸੂ ਮਸੀਹ ਨੇ ਵੀ ਧਰਤੀ ਉੱਤੇ ਰਹਿੰਦਿਆਂ ਹੋਇਆਂ ਸਾਰਿਆਂ ਨੂੰ ਚੰਗਾ ਨਹੀਂ ਕੀਤਾ, ਸਾਰੇ ਮੁਰਦੇ ਜਿੰਦੇ ਨਹੀਂ ਕਰ ਦਿੱਤੇ। ਲਾਜ਼ਰ ਜਿੰਦਾ ਕੀਤਾ ਗਿਆ, ਜੈਰੂਸ ਦੀ ਬੇਟੀ ਚੰਗੀ ਕੀਤੀ ਗਈ, ਨਾਇਨ ਵਿਧਵਾ ਦਾ ਬੇਟਾ ਹੀ ਜਿਉਂਦਾ ਕੀਤਾ ਗਿਆ। ਨਹੀਂ ਤੇ ਉੱਥੇ ਯਿਸੂ ਮਸੀਹ ਚਾਹੁੰਦਾ ਤੇ ਸਾਰੇ ਮੁਰਦਿਆਂ ਨੂੰ ਵੀ ਜਿੰਦੇ ਕਰ ਸਕਦਾ ਸੀਗਾ। ਸੋ ਇਹ ਪਰਮੇਸ਼ਵਰ ਦੀ ਆਪਣੀ ਰਜ਼ਾ ਆ, ਉਹ ਆਪਣੀ ਰਜ਼ਾ ਦੇ ਨਾਲ ਕੰਮ ਕਰਦਾ ਹੈ। ਕਲੇਮ ਨਹੀਂ ਕਰ ਸਕਦੇ ਪਰਮੇਸ਼ਵਰ ਉੱਤੇ ਕਿ ਕੱਲ੍ਹ ਤੂੰ ਫਲਾਣੇ ਬਿਮਾਰ ਨੂੰ ਚੰਗਾ ਕੀਤਾ ਸੀ, ਇਹਨੂੰ ਵੀ ਚੰਗਾ। ਸਾਡਾ ਕੰਮ ਤੇ ਬੇਨਤੀ ਕਰਨਾ ਹੈ, ਅਸੀਂ ਤੇ ਬੇਨਤੀ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ।
ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ ਤਾਂ ਪਾਸਟਰ ਅੰਕੁਰ ਨਰੂਲਾ ਜੀ ਨੇ ਸਟੇਜ ਤੋਂ ਇੱਕ ਬਿਆਨ ਦਿੱਤਾ ਸੀ ਕਿ ਜੇ ਕਿਸੇ ਘਰ ਮਰਗ ਹੋ ਜਾਏ ਤਾਂ ਖੁਸ਼ੀ ਵਾਲਾ ਜਿਹੜਾ ਹੈ ਬੰਦਾ ਹੈ ਉਹ ਆਪਣੀ ਖੁਸ਼ੀ ਨਹੀਂ ਰੋਕਦਾ, ਉਹ ਆਪਣੀ ਖੁਸ਼ੀ ਇਜ਼ਹਾਰ ਕਰਦਾ ਹੈ। ਜਿਹਦੇ ਘਰ ਮਰਗ ਹੁੰਦੀ ਹੈ ਉਹ ਆਪਣੇ ਘਰ ਆਪਣੀ ਜਿਹੜਾ ਹੈ ਰੋਣਾ ਧੋਣਾ ਕਰਦਾ ਹੈ, ਉਹਦੇ ਘਰ ਦੇ ਵਿੱਚ ਜਿਹੜੀ ਹੈ ਗਮੀ ਹੁੰਦੀ ਹੈ। ਪਾਸਟਰ ਅੰਕੁਰ ਨਰੂਲਾ ਜੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਉਹ ਕਿੰਨਾ ਸਹੀ ਸੀ?
आज लोग जब बोलते हैं, ओए तुम इस समय क्रिसमस मना रहे हो, तुम्हें नहीं पता इस समय नहीं मनाना, हमारे धर्म में ये चल रहा है। वो तो ये बात हो गई कि किसी व्यक्ति के घर में कोई मर जाए और वो अपने पड़ोसी को जाके बोले कि तू शादी में क्यों डांस कर रहा है, मेरे घर में कोई मर गया तो रो नहीं सकता।
ਸੋ ਮੇਨਲੀ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਤੇ ਇਸ ਗੱਲ ਦੇ ਉੱਤੇ ਕੋਈ ਵਿਵਾਦ ਬਣਦਾ ਹੀ ਨਹੀਂ ਜਿਹੜਾ ਅੰਕੁਰ ਨਰੂਲਾ ਨੇ ਬਿਆਨ ਦਿੱਤਾ ਹੈ, ਕਿਉਂਕਿ ਉਹਨੇ ਨਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਹੈ, ਨਾ ਉਹਨੇ ਗੁਰੂ ਸਾਹਿਬਾਨ ਦੀ ਗੱਲ ਕੀਤੀ। ਸੋ ਜਿਵੇਂ ਲੋਕਾਂ ਨੇ ਰੌਲਾ ਪਾਇਆ ਵੀ ਆਸਥਾ ਨੂੰ ਸਾਡੇ ਨੂੰ ਠੇਸ ਪਹੁੰਚਾਈ ਹੈ, ਉੱਥੇ ਏਦਾਂ ਦੀ ਕੋਈ ਗੱਲ ਹੋਈ ਨਹੀਂ। ਉਹਨਾਂ ਦੀ ਸ਼ਹਾਦਤ ਦੇ ਉੱਤੇ ਤੇ ਗਰਵ ਹੁੰਦਾ ਹੈ, ਉਹਨਾਂ ਦੀ ਸ਼ਹਾਦਤ ਉੱਤੇ ਤੇ ਮਾਣ ਹੁੰਦਾ ਹੈ, ਤੇ ਉਹ ਉਹਨੂੰ ਸੋਗ ਕਹਿਣਾ ਹੀ ਮੈਂ ਸਮਝਦਾ ਆਪਣੇ ਆਪ ਦੇ ਵਿੱਚ ਗੱਲ ਠੀਕ ਨਹੀਂ ਲੱਗਦੀ। ਇਹਨਾਂ ਦੇ ਕੁਝ ਬੁੱਧੀਜੀਵੀਆਂ ਨੇ ਕਿਹਾ ਆ ਕਿ ਇਹਨੂੰ ਸੋਗ ਦਾ ਦਿਨ ਨਹੀਂ ਕਿਹਾ ਜਾ ਸਕਦਾ। ਸੋ ਸਮਝ ਨਹੀਂ ਆਉਂਦੀ ਕਿ ਕਿਉਂ ਇਹ ਮਸੀਹੀ ਲੋਕਾਂ ਦੇ ਇਸ ਤਿਉਹਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਵਿਘਨ ਪਾਉਣਾ ਚਾਹੁੰਦੇ ਆ। ਸੋ ਮੈਂ ਨਹੀਂ ਸਮਝਦਾ ਅੰਕੁਰ ਨਰੂਲਾ ਨੇ ਕੋਈ ਗਲਤ ਗੱਲ ਕੀਤੀ ਹੈ।
ਇੱਕ ਪੰਜਾਬੀ ਦਾ ਫੋਕ ਸਿੰਗਰ ਹੈ ਜਸਵੀਰ ਜੱਸੀ, ਉਹਨੇ ਵੀ ਇੱਕ ਬਿਆਨ ਦਿੱਤਾ ਕਿ ਜਿਹੜਾ ਅੰਕੁਰ ਨਰੂਲਾ ਵੱਲੋਂ ਬਿਆਨ ਦਿੱਤਾ ਗਿਆ ਆ ਉਹ ਬੜਾ ਨਿੰਦਣਯੋਗ ਹੈ। ਸਿੱਖ ਗੁਰੂ ਨੌਵੇਂ ਪਾਤਸ਼ਾਹ ਨੇ ਜਿਹੜੇ ਆ ਹਿੰਦੂਆਂ ਨੂੰ ਮੁਸਲਮਾਨ ਜਿਹੜਾ ਉਹ ਨਾ ਬਣਨ ਦਿੱਤਾ, ਹਿੰਦੂਆਂ ਦੀ ਲਈ ਕੁਰਬਾਨੀ ਦੇ। ਜੇ ਈਸਾਈ ਧਰਮ ਨੂੰ ਵੀ ਉਸ ਵੇਲੇ ਸੰਕਟ ਹੁੰਦਾ ਤਾਂ ਸਾਡੇ ਸ਼ਹੀਦ ਗੁਰੂਆਂ ਨੇ ਸ਼ਹਾਦਤ ਦੇਣੀ ਸੀ।
ਉਹ ਤੇ ਕਹਿੰਦੇ ਨਾ, ਜੇ ਕ੍ਰਿਸ਼ਨਾ ਉੱਤੇ ਵੀ ਜ਼ੁਲਮ ਹੁੰਦਾ ਤੇ ਗੁਰੂ ਸਾਹਿਬਾਨ ਉਹਨਾਂ ਦੇ ਹੱਕ ਦੀ ਵੀ ਲੜਾਈ ਲੜਦੇ ਜਾਂ ਉਹਨਾਂ ਦੇ ਲਈ ਵੀ ਆਪਣੇ ਪਰਿਵਾਰ ਨੂੰ ਕੁਰਬਾਨ ਹੋਣ ਦਿੰਦੇ। ਲੇਕਿਨ ਜੇ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਕਰੀਏ, ਉਹ ਤੇ ਸਾਰੀ ਦੁਨੀਆ ਦੇ ਲਈ ਕੁਰਬਾਨ ਹੋਏ ਆ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਕਰਕੇ ਨਹੀਂ ਮੰਨਿਆ ਵੀ ਉਹਨੇ ਸਾਡੀ ਕੋਈ ਧਰਮ ਦੀ ਰਾਖੀ ਕੀਤੀ ਜਾਂ ਸਾਡੀ ਕੋਈ ਕੌਮ ਦੀ ਰਾਖੀ ਕੀਤੀ ਹੈ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਲਈ ਮੰਨਦੇ ਹਾਂ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਗੁਨਾਹਾਂ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਹੈ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸਿੱਖ ਜਿਹੜਾ ਪਹਿਲਾਂ ਕ੍ਰਿਸਚਨ ਸੀ, ਬਾਅਦ ਵਿੱਚ ਉਹ ਸਿੱਖ ਬਣਿਆ, ਉਹ ਕਹਿ ਰਿਹਾ ਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਇਹਨਾਂ ਨੂੰ ਇਜਾਜ਼ਤ ਹੈ ਕਿ ਆਪਣੀਆਂ ਭੈਣਾਂ ਦੇ ਨਾਲ ਗਲਤ ਕੰਮ ਕਰਨਾ, ਕਿ ਜੋ ਲਿਖਿਆ ਹੈ ਉਹ ਸੱਚ ਹੈ।
ਕਿੱਡਾ ਉਹ ਅਗਿਆਨੀ ਬੰਦਾ ਆ, ਗੁਰੂ ਦਾ ਬਾਣਾ ਪਾਇਆ ਹੈ ਬੰਦਾ, ਕਿੱਡੀ ਇੱਕ ਘਟੀਆ ਤੇ ਜ਼ਲੀਲ ਗੱਲ ਕਰ ਰਿਹਾ ਹਨਾ। ਬਾਈਬਲ ਦੀ ਕਿਸੇ ਇੱਕ ਗੱਲ ਨੂੰ ਚੁੱਕ ਕੇ ਤੁਸੀਂ ਉਹਦਾ ਪ੍ਰਕਾਸ਼ਨ ਦੁਨੀਆ ਦੇ ਸਾਹਮਣੇ ਸਹੀ ਨਹੀਂ ਰੱਖ ਸਕਦੇ, ਉਹਦਾ ਅੱਗਾ ਪਿੱਛਾ ਵੇਖਣਾ ਪੈਂਦਾ ਵੀ ਕੀ ਹੈ। ਸੋ ਉਸ ਸਮੇਂ ਜਦੋਂ ਲੂਤ ਦੀ ਅਸੀਂ ਗੱਲ ਕਰਦੇ ਹਾਂ, ਕਾਨੂੰਨ ਨਹੀਂ ਸੀ ਆਇਆ ਤੇ ਸਾਰੀ ਦੁਨੀਆ ਹੀ ਭੈਣ ਭਰਾ ਆ। ਲੇਕਿਨ ਹੁਣ ਮੂਸਾ ਦੇ ਜ਼ਮਾਨੇ ਜਦੋਂ ਵਿਵਸਥਾ ਆਈ ਨਾ, ਜਦੋਂ ਕਾਨੂੰਨ ਆਇਆ, ਉਦੋਂ ਪਰਮੇਸ਼ਵਰ ਨੇ ਫਿਰ ਹੱਦ ਬੰਦੀਆਂ ਕਿ ਤੁਸੀਂ ਆਪਣੀ ਮਾਂ ਤੇ ਪਿਓ ਤੋਂ ਪੈਦਾ ਹੋਈ ਔਰਤ ਦੇ ਨਾਲ ਤੁਸੀਂ ਜਿਸਮਾਨੀ ਸੰਬੰਧ ਨਹੀਂ ਬਣਾ ਸਕਦੇ। ਜਦੋਂ ਕਾਨੂੰਨ ਆ ਗਿਆ, ਉਸ ਤੋਂ ਬਾਅਦ ਇਹ ਬੰਦਾ ਜਿਹੜਾ ਬੋਲਣ ਡਿਆ ਆ, ਸਾਡੇ ਕੋਲ ਤੇ ਇਹਨਾਂ ਵਾਂਗੂ ਘਟੀਆ ਸ਼ਬਦ ਵੀ ਨਹੀਂ ਬੋਲੇ ਜਾਂਦੇ। ਇਹ ਬੰਦਾ ਉਸ ਤੋਂ ਬਾਅਦ ਦੀ ਕੋਈ ਐਗਜ਼ਾਮਪਲ ਦਵੇ ਬਾਈਬਲ ਦੇ ਵਿੱਚ ਜਿੱਥੇ ਕੋਈ ਇਹੋ ਜਿਹਾ ਪਾਪ ਹੋਇਆ ਹੋਵੇ। ਸੋ ਮੈਂ ਇਸ ਵੀਰ ਨੂੰ ਦੱਸਣਾ ਚਾਹੁੰਦਾ ਵੀ ਤੂੰ ਵੀ, ਤੇਰਾ ਵੀ ਵਿਆਹ ਤੇਰੀ ਭੈਣ ਦੇ ਨਾਲ ਹੀ ਹੋਇਆ। ਜੇ ਜੇ ਬੈਕ ਤੇ ਜਾਊਂਗਾ ਨਾ, ਆਦਮ ਤੇ ਹਵਾ ਤੇ ਜਾਊਂਗੇ ਨਾ, ਤੇ ਫਿਰ ਤੇਰਾ ਵਿਆਹ ਵੀ ਤੇਰੀ ਭੈਣ ਦੇ ਨਾਲ ਹੀ ਹੋਇਆ ਆ।
ਪਿਛਲੇ ਦਿਨੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਜੋ ਇੱਕ ਹਫ਼ਤਾ ਜਿਹੜਾ ਚੱਲਿਆ ਸੀ, ਜਿਹੜਾ ਸੋਗ ਦਾ ਹਫ਼ਤਾ ਜਿਹੜਾ ਕਹਿੰਦੇ ਮੰਨਿਆ ਜਾ ਰਿਹਾ ਹੈ, ਉਸੇ ਦਿਨਾਂ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਵੀ ਜਿਹੜਾ ਪੱਚੀ ਦਸੰਬਰ ਨੂੰ ਮਨਾਇਆ ਗਿਆ। ਸੋ ਇਸ ਤਿਉਹਾਰ ਨੂੰ ਮਨਾ ਕੇ ਮਨਾ ਰਹੇ ਜਦੋਂ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕੀਤੀ ਕਿ ਈਸਾਈ ਭਾਈਚਾਰੇ ਨੂੰ ਕ੍ਰਿਸਚਨ ਦਾ ਜਿਹੜਾ ਤਿਉਹਾਰ ਨਹੀਂ ਮਨਾਉਣਾ ਚਾਹੀਦਾ, ਉਸ ਨੂੰ ਲੈ ਕੇ ਪਾਸਟਰ ਅੰਕੁਰ ਨਰੂਲਾ ਵੱਲੋਂ ਇੱਕ ਜਿਹੜਾ ਪੱਚੀ ਦਸੰਬਰ ਨੂੰ ਆਪਣੀ ਸਟੇਜ ਤੋਂ ਬਿਆਨ ਦਿੱਤਾ ਗਿਆ ਕਿ ਜੇ ਕਿਸੇ ਘਰ ਮੌਤ ਹੋ ਜਾਏ ਤਾਂ ਦੂਜੇ ਦੇ ਘਰ ਜੇ ਵਿਆਹ ਹੋਵੇ ਤਾਂ ਉਹ ਆਪਣਾ ਵਿਆਹ ਨਹੀਂ ਰੋਕਦਾ। ਬਹੁਤ ਸਾਰੇ ਜਿਹੜੇ ਲੋਕਾਂ ਨੇ ਇਸ ਤੇ ਵਿਵਾਦਿਤ ਬਿਆਨ ਬਣਾ ਕੇ ਇਹਨੂੰ ਜਿਹੜਾ ਆ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ। ਜਾਣਦੇ ਆ ਕਿ ਜਿਹੜਾ ਬਿਆਨ ਹੈ ਕਿਵੇਂ ਆ, ਇਹ ਬਿਆਨ ਨੂੰ ਕਿਵੇਂ ਦੇਖਿਆ ਜਾਂਦਾ ਹੈ। ਸਾਡੇ ਨਾਲ ਨੇ ਅਮਰੀਕਾ ਤੋਂ ਪਾਸਟਰ ਜੌਨ ਇਕਬਾਲ ਗਿੱਲ ਜੀ। ਜੌਨ ਇਕਬਾਲ ਜੀ, ਤੁਹਾਡਾ Punjab Nation Tv ਤੇ ਤੁਹਾਡਾ ਨਿੱਘਾ ਜੀ ਹੈ, ਤੁਹਾਨੂੰ ਸਵਾਗਤ ਹੈ। ਸਾਡਾ ਪਹਿਲਾ ਸਵਾਲ ਇਹੀ ਹੈ ਕਿ ਜਿਹੜਾ ਅੰਕੁਰ ਨਰੂਲਾ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ, ਉਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਕੁਝ ਲੋਕਾਂ ਦਾ ਕੰਮ ਹੀ ਹੁੰਦਾ ਆ ਵਾਦ ਵਿਵਾਦ ਨੂੰ ਖੜੇ ਕਰਨਾ। ਸੋ ਵਾਦ ਵਿਵਾਦ ਤਾਂ ਬਣਦਾ ਆ ਅਗਰ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਲੈ ਕੇ ਕੋਈ ਗੱਲ ਕੀਤੀ ਹੋਵੇ ਜਾਂ ਗੁਰੂ ਸਾਹਿਬਾਨਾਂ ਦੀ ਨਾਮ ਲੈ ਕੇ ਕੋਈ ਗੱਲ ਕੀਤੀ ਹੋਵੇ। ਗੱਲ ਚੱਲ ਰਹੀ ਹੈ ਵੀ ਕ੍ਰਿਸਮਸ ਦਾ ਦਿਹਾੜਾ ਆ ਤੇ ਲੋਕ ਖੁਸ਼ੀ ਕਰ ਰਹੇ ਆ। ਹੁਣ ਜਦੋਂ ਆਪਾਂ ਮੰਨ ਕੇ ਚੱਲੋ ਵੀ ਸਾਡੇ ਸਿੱਖ ਵੀਰਾਂ ਦਾ ਕੋਈ ਤਿਉਹਾਰ ਚੱਲਦਾ ਹੋਵੇ ਖੁਸ਼ੀ ਦਾ, ਤੇ ਉਹਦੇ ਵਿੱਚ ਆਪਾਂ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕਰੀਏ ਤੇ ਆਟੋਮੈਟਿਕ ਹੀ ਆ ਵੀ ਗੁੱਸੇ ਦੇ ਵਿੱਚ ਉਹ ਵੀ ਆਉਣਗੇ ਔਰ ਉਤਾਵਲੇਪਨ ਦੇ ਵਿੱਚ ਕੁਛ ਨਾ ਕੁਛ ਹੋ ਸਕਦਾ ਉਹ ਵੀ ਗਲਤ ਕਹਿਣ। ਸੋ ਮੇਨਲੀ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਤੇ ਇਸ ਗੱਲ ਦੇ ਉੱਤੇ ਕੋਈ ਵਿਵਾਦ ਬਣਦਾ ਹੀ ਨਹੀਂ ਜਿਹੜਾ Ankur ਨਰੂਲਾ ਨੇ ਬਿਆਨ ਦਿੱਤਾ ਹੈ, ਕਿਉਂਕਿ ਉਹਨੇ ਨਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਹੈ, ਨਾ ਉਹਨੇ ਗੁਰੂ ਸਾਹਿਬਾਨ ਦੀ ਗੱਲ ਕੀਤੀ। ਸੋ ਜਿਵੇਂ ਲੋਕਾਂ ਨੇ ਰੌਲਾ ਪਾਇਆ ਵੀ ਆਸਥਾ ਨੂੰ ਸਾਡੇ ਨੂੰ ਠੇਸ ਪਹੁੰਚਾਈ ਹੈ, ਉੱਥੇ ਇਦਾਂ ਦੀ ਕੋਈ ਗੱਲ ਹੋਈ ਨਹੀਂ। ਅਗਰ ਤੇ ਉਹਨਾਂ ਨੇ ਕੋਈ ਸ਼ਹਿਜ਼ਾਦਿਆਂ ਦੀ ਤੋਹੀਨ ਕੀਤੀ ਹੋਵੇ ਜਾਂ ਸ਼ਹਿਜ਼ਾਦਿਆਂ ਦਾ ਨਾਂ ਲਿਆ ਹੋਵੇ, ਫਿਰ ਉਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਗਲਤੀ ਕੀਤੀ ਹੈ। ਰਹੀ ਗੱਲ, ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਇੱਕ ਪਾਸੇ ਮਰਗ ਹੋਵੇ, ਦੂਸਰੇ ਪਾਸੇ ਸ਼ਾਦੀ ਹੋਵੇ। ਸ਼ਾਦੀ ਵਾਲਾ ਆਪਣੇ ਤਰੀਕੇ ਨਾਲ ਆਪਣੀ ਸ਼ਾਦੀ ਦੀਆਂ ਖੁਸ਼ੀਆਂ ਮਨਾਉਂਦਾ ਹੈ, ਮਰਗ ਵਾਲਾ ਆਪਣੇ ਤਰੀਕੇ ਨਾਲ ਆਪਣਾ ਸੋਗ ਕਰਦਾ ਹੈ। ਸੋ ਸਭ ਤੋਂ ਮੇਨ ਖਾਸ ਗੱਲ ਇਹ ਆ ਵੀ ਅਸੀਂ ਹੁਣ ਸੁਣਨ ਲੱਗੇ ਆ ਵੀ ਇਹ ਸੋਗ ਦੇ ਦਿਨ ਹੁੰਦੇ ਆ ਜਦੋਂ ਅੰਮ੍ਰਿਤਪਾਲ ਆਇਆ, ਲੇਕਿਨ ਮੇਰੀ ਲਗਭਗ ਪਚਵੰਜਾ ਸਾਲ ਦੇ ਕਰੀਬ ਉਮਰ ਹੋ ਗਈ ਹੈ। ਅਸੀਂ ਸ਼ੁਰੂ ਤੋਂ ਇਹ ਸੁਣਦੇ ਆ ਰਹੇ ਹਾਂ ਵੀ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ, ਹਨਾ। ਸੋ ਸ਼ਹੀਦੀ ਦਿਹਾੜੇ ਦੇ ਵਿੱਚ ਤੇ ਸੋਗ ਦੇ ਦਿਨ ਦੇ ਵਿੱਚ ਬੜਾ ਫਰਕ ਹੁੰਦਾ ਆ। ਔਰ ਇਹੋ ਜਿਹੇ ਜਿਹੜੇ ਮੁਬਾਰਕ ਲੋਕ ਹੁੰਦੇ ਆ, ਜਿਨ੍ਹਾਂ ਨੇ ਕੁਛ ਚੰਗਾ ਕਰਕੇ ਸ਼ਹਾਦਤ ਪਾਈ ਹੁੰਦੀ ਆ, ਉਹਨਾਂ ਦੀ ਸ਼ਹਾਦਤ ਦੇ ਉੱਤੇ ਤੇ ਗਰਵ ਹੁੰਦਾ ਆ, ਉਹਨਾਂ ਦੀ ਸ਼ਹਾਦਤ ਉੱਤੇ ਤੇ ਮਾਣ ਹੁੰਦਾ ਆ। ਤੇ ਉਹ ਉਹਨੂੰ ਸੋਗ ਕਹਿਣਾ ਹੀ ਮੈਂ ਸਮਝਦਾ ਆਪਣੇ ਆਪ ਦੇ ਵਿੱਚ ਗੱਲ ਠੀਕ ਨਹੀਂ ਲੱਗਦੀ, ਕਿਉਂਕਿ ਸਿੱਖ ਕੌਮ ਦੀ ਤੇ ਬੁਨਿਆਦ ਹੀ ਸ਼ਹੀਦੀ ਗੱਲਾਂ ਦੇ ਉੱਤੇ ਆ ਔਰ ਸ਼ਹੀਦਾਂ ਉੱਤੇ ਹੀ ਉਹਨਾਂ ਦਾ ਮਾਣ ਆ। ਔਰ ਹਰ ਗੱਲ ਦੇ ਵਿੱਚ ਉਹਨਾਂ ਦੀ ਤਕਰੀਬਨ ਇਹੋ ਗੱਲ ਹੁੰਦੀ ਆ ਕਿ ਸਾਡੀ ਕੌਮ ਨੇ ਬਹੁਤ ਸ਼ਹਾਦਤਾਂ ਦਿੱਤੀਆਂ ਆ। ਸੋ ਇਹਨਾਂ ਦੇ ਹੀ ਕੁਝ ਸਿੱਖ ਪ੍ਰਚਾਰਕਾਂ ਨੇ ਵੀ, ਕੁਝ ਬੁੱਧੀਜੀਵੀਆਂ ਨੇ ਵੀ ਆਪਣੇ ਇਸ ਪੱਖ ਨੂੰ ਰੱਖਿਆ ਆ ਕਿ ਸ਼ਹੀਦੀ ਦਿਹਾੜੇ ਨੂੰ ਸੋਗ ਕਹਿਣਾ ਇਹ ਠੀਕ ਗੱਲ ਨਹੀਂ। ਔਰ ਉਹਨਾਂ ਨੇ ਕੋਈ ਆਪਣੇ ਜਿਹੜਾ ਉਹਨਾਂ ਦਾ ਧਾਰਮਿਕ ਗ੍ਰੰਥ ਆ, ਗੁਰੂ ਗ੍ਰੰਥ ਜਿਹਨੂੰ ਕਰਕੇ ਉਹ ਮੰਨਦੇ ਆ, ਉਹਦੀ ਉਹਨਾਂ ਨੇ ਕੋਈ ਰੈਫਰੈਂਸ ਦੇ ਕੇ ਵੀ ਇਹਨਾਂ ਦੇ ਕੁਝ ਬੁੱਧੀਜੀਵੀਆਂ ਨੇ ਕਿਹਾ ਆ ਕਿ ਇਹਨੂੰ ਸੋਗ ਦਾ ਦਿਨ ਨਹੀਂ ਕਿਹਾ ਜਾ ਸਕਦਾ। ਸੋ ਸਮਝ ਨਹੀਂ ਆਉਂਦੀ ਕਿ ਕਿਉਂ ਇਹ ਮਸੀਹੀ ਲੋਕਾਂ ਦੇ ਇਸ ਤਿਉਹਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਵਿਘਨ ਪਾਉਣਾ ਚਾਹੁੰਦੇ ਆ। ਸੋ ਮੈਂ ਨਹੀਂ ਸਮਝਦਾ Ankur ਨਰੂਲਾ ਨੇ ਕੋਈ ਗਲਤ ਗੱਲ ਕੀਤੀ ਹੈ ਜਾਂ ਕੋਈ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਈ। ਉਹਨਾਂ ਨੇ ਇੱਕ ਸਿਰਫ ਉਦਾਹਰਨ ਦਿੱਤੀ ਹੈ, ਐਗਜ਼ਾਮਪਲ ਦਿੱਤੀ ਹੈ। ਉਸ ਐਗਜ਼ਾਮਪਲ ਨੂੰ ਅਸੀਂ ਸ਼ਹੀਦੀ ਤੌਰ ਦੇ ਉੱਤੇ ਆਪਣੇ ਗੁਰੂ ਸਾਹਿਬਾਨ ਦੇ ਬੇਟਿਆਂ ਦੇ ਨਾਲ ਜਾਂ ਉਹਦੇ ਸ਼ਹਿਜ਼ਾਦਿਆਂ ਦੇ ਨਾਲ ਨਹੀਂ ਜੋੜ ਸਕਦੇ।
ਜੀ ਪਾਸਟਰ ਜੀ, ਇੱਕ ਪੰਜਾਬੀ ਦਾ ਫੋਕ ਸਿੰਗਰ ਹੈ ਜਸਵੀਰ ਜੱਸੀ, ਉਹਨੇ ਵੀ ਇੱਕ ਬਿਆਨ ਦਿੱਤਾ ਕਿ ਜਿਹੜਾ Ankur ਨਰੂਲਾ ਵੱਲੋਂ ਬਿਆਨ ਦਿੱਤਾ ਗਿਆ ਆ ਉਹ ਬੜਾ ਨਿੰਦਣਯੋਗ ਹੈ। ਜਿਵੇਂ ਅ, ਸਿੱਖ ਗੁਰੂ ਨੌਵੇਂ ਪਾਤਸ਼ਾਹ ਨੇ ਜਿਹੜੇ ਆ ਅ, ਮੁ- ਮੁਸਲਮਾਨਾਂ ਨੂੰ ਔਰੰਗਜ਼ੇਬ ਤੋਂ ਬਚਾਇਆ ਸੀਗਾ, ਉਹਨਾਂ ਨੂੰ ਮੁਸਲਮਾਨ ਤੋਂ ਅ, ਹਿੰਦੂਆਂ ਨੂੰ ਮੁਸਲਮਾਨ ਜਿਹੜਾ ਉਹ ਨਾ ਬਣਨ ਦਿੱਤਾ, ਹਿੰਦੂਆਂ ਦੀ ਲਈ ਕੁਰਬਾਨੀ ਦਿੱਤੀ। ਜੇ ਈਸਾਈ ਧਰਮ ਨੂੰ ਵੀ ਉਸ ਵੇਲੇ ਸੰਕਟ ਹੁੰਦਾ ਤਾਂ ਸਾਡੇ ਸ਼ਹੀਦ ਗੁਰੂਆਂ ਨੇ ਸ਼ਹਾਦਤ ਦੇਣੀ ਸੀ।
ਦੇਖੋ ਜੀ, ਜਦੋਂ ਆਪਾਂ ਜੇ ਲਫ਼ਜ਼ ਲਾ ਦਿੰਦੇ ਨੇ, ਜੇ ਕ੍ਰਿਸ਼ਨਾ ਉੱਤੇ ਵੀ ਜ਼ੁਲਮ ਹੁੰਦਾ ਹੁੰਦਾ ਤੇ ਗੁਰੂ ਸਾਹਿਬ ਇਹ ਕਰਦੇ, ਉਹ ਤੇ ਜੇ ਆ ਨਾ। ਅਸੀਂ ਤੇ ਗੱਲ ਕਰਾਂਗੇ ਦੂਸਰੇ ਪੱਖ ਤੋਂ, ਕਿਉਂਕਿ ਹਰੇਕ ਬੰਦੇ ਨੂੰ ਬੋਲਣ ਦਾ ਅਧਿਕਾਰ ਆ ਔਰ ਹਰੇਕ ਬੰਦਾ ਆਪਣਾ ਵਿਚਾਰ ਰੱਖ ਸਕਦਾ ਆ। ਅਸੀਂ ਜੇ ਗੱਲ ਕਰੀਏ ਪ੍ਰਭੂ ਯਿਸੂ ਮਸੀਹ ਦੀ, ਉਹ ਤੇ ਕਹਿੰਦੇ ਨਾ ਜੇ ਕ੍ਰਿਸ਼ਨਾ ਉੱਤੇ ਵੀ ਜ਼ੁਲਮ ਹੁੰਦਾ ਤੇ ਗੁਰੂ ਸਾਹਿਬਾਨ ਉਹਨਾਂ ਦੇ ਹੱਕ ਦੀ ਵੀ ਲੜਾਈ ਲੜਦੇ ਜਾਂ ਉਹਨਾਂ ਦੇ ਲਈ ਵੀ ਆਪਣੇ ਪਰਿਵਾਰ ਨੂੰ ਕੁਰਬਾਨ ਹੋਣ ਦਿੰਦੇ। ਲੇਕਿਨ ਜੇ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਕਰੀਏ, ਉਹ ਤੇ ਸਾਰੀ ਦੁਨੀਆ ਦੇ ਲਈ ਕੁਰਬਾਨ ਹੋਏ ਆ। ਲਿਖਿਆ ਬਾਈਬਲ ਦੇ ਵਿੱਚ ਰੈਫਰੈਂਸ ਹੈ, ਪਰਮੇਸ਼ਵਰ ਨੇ ਜਗਤ ਦੇ ਨਾਲ ਐਸੀ ਮੁਹੱਬਤ ਕੀਤੀ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜਿਹੜਾ ਕੋਈ ਉੱਤੇ ਈਮਾਨ ਲਿਆਵੇ ਉਹ ਹਲਾਕ ਨਾ ਹੋਵੇ ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਵੇ। ਸੋ ਅਸੀਂ ਉਹਨਾਂ ਦੀ ਆਸਥਾ ਨੂੰ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਨਾ ਅਸੀਂ ਉਹਨਾਂ ਦੀ ਕਿਸੇ ਵੀ ਗੱਲ ਨੂੰ ਇੱਕ ਵਿਵਾਦਿਤ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਅਸੀਂ ਸਿਰਫ ਇੱਕੋ ਗੱਲ ਕਵਾਂਗੇ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਇਸ ਲਈ ਨਹੀਂ ਮੰਨਦੇ ਵੀ ਪ੍ਰਭੂ ਯਿਸੂ ਮਸੀਹ ਨੇ ਸਾਡੀ ਜਾਤੀ ਨੂੰ ਬਚਾਉਣ ਦੇ ਲਈ ਕੁਛ ਕੀਤਾ ਹੋਵੇ ਜਾਂ ਸਾਨੂੰ ਕਿਸੇ ਦੀ ਗੁਲਾਮੀ ਤੋਂ ਛੁਡਾਉਣ ਦੇ ਲਈ ਵੀ ਕੋਈ ਮਨੁੱਖ ਸਾਡੇ ਉੱਤੇ ਰਾਜ ਕਰਨ ਡਿਆ ਹੈ ਜਾਂ ਜ਼ੁਲਮ ਕਰ ਰਿਹਾ ਜਾਂ ਸਾਡਾ ਕੋਈ ਧਰਮ ਪਰਿਵਰਤਨ ਕਰਨਾ ਚਾਹੁੰਦਾ ਆ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਕਰਕੇ ਨਹੀਂ ਮੰਨਿਆ ਵੀ ਉਹਨੇ ਸਾਡੀ ਕੋਈ ਧਰਮ ਦੀ ਰਾਖੀ ਕੀਤੀ ਜਾਂ ਸਾਡੀ ਕੋਈ ਕੌਮ ਦੀ ਰਾਖੀ ਕੀਤੀ ਹੈ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਲਈ ਆਪਣਾ ਪ੍ਰਭੂ ਮੰਨਦੇ ਹਾਂ, ਇਸ ਲਈ ਮੰਨਦੇ ਹਾਂ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਗੁਨਾਹਾਂ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਹੈ। ਔਰ ਸਾਡਾ ਜਿਹੜਾ ਪ੍ਰਭੂ ਨੂੰ ਮੰਨਣਾ ਆ ਉਹ ਕਿਸੇ ਧਰਮ ਦੀ ਸਥਾਪਨਾ ਨਹੀਂ ਹੈ, ਬਲਕਿ ਇਨਸਾਨ ਨੂੰ ਮੁਕਤੀ ਚਾਹੀਦੀ ਹੈ। ਔਰ ਅਗਰ ਕੋਈ ਇਹ ਸਿੱਧ ਕਰੇ ਕਿ ਪ੍ਰਭੂ ਯਿਸੂ ਮਸੀਹ ਤੋਂ ਇਲਾਵਾ ਵੀ ਕਿਸੇ ਨੇ ਆਤਮਿਕ ਤੌਰ ਤੇ, ਸਪਿਰਚੁਅਲ ਤੌਰ ਤੇ ਅਗਰ ਕਿਸੇ ਹੋਰ ਨੇ ਇਨਸਾਨ ਦੀ ਮੁਕਤੀ ਦੇ ਲਈ ਕੋਈ ਸ਼ਹਾਦਤ ਦਿੱਤੀ ਹੋਵੇ ਤੇ ਅਸੀਂ ਉਹਨੂੰ ਵੀ ਪ੍ਰਭੂ ਯਿਸੂ ਮਸੀਹ ਦੀ ਤਰ੍ਹਾਂ ਹੀ ਮੰਨਣ ਦੇ ਵਾਸਤੇ ਤਿਆਰ ਹਾਂ।
ਤੇ ਇੱਕ ਸਵਾਲ ਹੋਰ ਪਾਸਟਰ ਜੀ, ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਇਹ ਕਹਿੰਦੇ ਪਖੰਡਵਾਦ ਕਰਦੇ ਆ, ਅ, ਕ੍ਰਿਸਚਨ ਭਾਈਚਾਰਾ ਪਖੰਡਵਾਦ ਆ, ਜਿਹੜੇ ਪਾਸਟਰ ਆ ਪਖੰਡਵਾਦ ਕਰਦੇ ਨੇ, ਅ, ਕਹਿ ਦਿੰਦੇ ਕਿ ਸਾਡੇ ਜਿਹੜੇ ਆ ਅ, ਜਿਹੜੇ ਲੰਗੜੇ ਆ ਚੱਲਣ ਲੱਗ ਪੈਂਦੇ ਆ, ਜਿਹੜੇ ਮੁਰਦਾ ਲੋਕ ਆ ਜੀ ਉੱਠ ਖੜਦੇ ਆ, ਜਾਂ ਫਿਰ ਅ, ਅੰਨ੍ਹਿਆਂ ਨੂੰ ਅੱਖਾਂ ਮਿਲਦੀਆਂ, ਬਹੁਤ ਸਾਰੇ ਜਿਹੜੇ ਆ ਪਖੰਡ ਹੁੰਦੇ ਨੇ।
ਹੂੰ ਹੂੰ
ਕਹਿੰਦੇ ਜੇ ਪਖੰਡ ਕਰਦੇ ਆ, ਜੇ ਇਹਨਾਂ ਵਿੱਚ ਵਾਕਿਆ ਸ਼ਕਤੀ ਆ, ਜੇ ਇਹਨਾਂ ਦਾ ਜਿਹੜਾ ਇਸ਼ੂ ਹੈ ਇਹਨਾਂ ਨੂੰ ਠੀਕ ਕਰ ਸਕਦਾ, ਫਿਰ ਇਹਨਾਂ ਦਾ ਪੌਪ ਜਿਹੜਾ ਆ ਉਹ ਵੀਲ ਚੇਅਰ ਤੇ ਬੈਠਾ ਉਹ ਠੀਕ ਕਿਉਂ ਨਹੀਂ ਹੁੰਦਾ? ਕੀ ਕਹਿਣਾ ਚਾਹੁੰਦੇ ਇੱਥੇ?
ਦੇਖੋ ਜੀ, ਮੈਂ ਫਿਰ ਵੀ ਕਿਹਾ ਨਾ, ਜਿਹੜੇ ਵਿਵਾਦ ਕਰਨ ਵਾਲੇ ਲੋਕ ਹੁੰਦੇ ਨਾ, ਉਹਨਾਂ ਨੇ ਕੋਈ ਨਾ ਕੋਈ ਗੱਲਾਂ ਲੱਭਣੀਆਂ ਹੁੰਦੀਆਂ।
ਜੀ।
ਸਭ ਤੋਂ ਪਹਿਲੀ ਗੱਲ,
ਜੀ।
ਅਗਰ chamatkar ਇੱਕ ਪਾਸੇ ਕਰ ਦਈਏ ਤੇ ਕਿਸੇ ਧਰਮ ਦੀ ਕੋਈ ਬੁਨਿਆਦ ਹੀ ਨਹੀਂ ਰਹਿ ਜਾਂਦੀ।
ਆ ਮੈਂ ਇੱਕ ਹੁਣੇ ਸੁਣ ਰਿਹਾ ਸੀਗਾ ਮੱਕੜ ਦੀ ਹੀ ਇੰਟਰਵਿਊ, ਇੱਕ ਨਿਹੰਗ ਸਿੰਘ ਜੀ ਆ, ਉਹਨਾਂ ਨੇ ਕੋਈ ਮੇਰਾ ਖਿਆਲ ਕੋਈ ਗ੍ਰੀਨ ਕਲਰ ਟਾਈਪ ਦਾ ਬਾਣਾ ਪਾਇਆ ਹੋਇਆ, ਮਤਲਬ ਪੂਰਾ ਗ੍ਰੀਨ ਹੈਗਾ, ਤੇ ਉਹਨਾਂ ਦੇ ਨਾਲ ਹੀ ਗੱਲਬਾਤ ਚੱਲਦੀ ਪਈ ਆ, ਤੇ ਉੱਥੇ ਉਹ ਵੀ ਇਹੀ ਵਿਸ਼ਾ ਚੱਲਦਾ ਪਿਆ ਜਿਹੜੀ ਆਪਾਂ ਗੱਲ ਕਰ ਰਹੇ ਨਾ, ਪਖੰਡਵਾਦ ਦੀ ਆਪਾਂ ਗੱਲ ਕਰਦੇ ਹਾਂ।
ਜੀ ਜੀ।
ਤੇ ਉੱਥੇ chamatkar ਦੀ ਇੱਕ ਗੱਲ ਆਉਂਦੀ ਆ ਤੇ ਉਹ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਕੋਈ chamatkar ਨਹੀਂ ਕੀਤਾ, ਤੇ ਮੱਕੜ ਸਾਹਿਬ ਉਹਨਾਂ ਨੂੰ ਪੁੱਛ ਰਹੇ ਆ ਵੀ ਕੀ ਗੁਰੂ ਸਾਹਿਬ chamatkar ਨਹੀਂ ਸੀ ਕਰ ਸਕਦੇ? ਤੇ ਉੱਥੋਂ ਕਹਿੰਦੇ ਵੀ ਕਰ ਸਕਦੇ ਸੀ, ਪਰ ਉਹਨਾਂ ਨੇ ਕੀਤਾ ਨਹੀਂ। ਸੋ ਫਿਰ ਉਸ ਤੋਂ ਬਾਅਦ ਅਸੀਂ ਅੱਗੇ ਆ ਜਾਂਦੇ ਆ, ਤੇ ਫਿਰ ਜਦੋਂ ਅਸੀਂ ਇਹਨਾਂ ਦੇ ਕਥਾਵਾਚਕਾਂ ਨੂੰ ਸੁਣਦੇ ਆ ਤੇ ਉਹ ਬਹੁਤ ਸਾਰੇ ਚਮਤਕਾਰਾਂ ਦੇ ਬਾਰੇ ਦੱਸਦੇ ਆ, ਬਹੁਤ ਸਾਰੇ ਚਮਤਕਾਰਾਂ ਦੇ ਬਾਰੇ। ਇੱਕ ਪਾਸੇ ਤੇ ਆਪ ਵੀ ਇਹਨਾਂ ਦੇ ਜਿਹੜੇ ਕਥਾਵਾਚਕ ਆ ਉਹ ਮੰਨਦੇ ਆ ਕਿ ਗੁਰੂ ਗੁਰੂ ਸਨ, ਪਰਮੇਸ਼ਵਰ ਨਹੀਂ ਸਨ। ਸੋ ਉਸ ਸਮੇਂ ਦੇ ਵਿੱਚ ਜਦੋਂ ਉਹ ਧਰਤੀ ਉੱਤੇ ਸਨ ਤੇ ਉਹਨਾਂ ਨੇ ਵੀ, ਜਦੋਂ ਇਹਨਾਂ ਦੇ ਕਥਾਵਾਚਕ ਦੱਸਦੇ ਨੇ ਬਹੁਤ ਸਾਰੇ chamatkar ਹੋਏ ਆ, ਜਿਵੇਂ ਇਹ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਆ ਵੀ ਉਹਨਾਂ ਨੇ ਸੀਸ ਤਲੀ ਤੇ ਰੱਖ ਕੇ ਤੇ ਯੁੱਧ ਕੀਤਾ। ਸੋ ਉਹ ਇੱਕ chamatkar ਸੀਗਾ, ਕਿਉਂਕਿ ਬਾਬਾ ਦੀਪ ਸਿੰਘ ਬਾਬਾ ਦੇ ਤੌਰ ਤੇ ਇਹ ਕਹਿੰਦੇ ਆ, ਉਹਨਾਂ ਨੂੰ ਗੁਰੂਆਂ ਦੇ ਵਿੱਚ ਨਹੀਂ ਇਹ ਗਿਣਦੇ, ਤੇ ਉਹਨਾਂ ਨੂੰ ਇੱਕ ਮਹਾਂਪੁਰਖ ਦੇ ਤੌਰ ਤੇ ਆਪਾਂ ਲੈ ਸਕਦੇ ਹਾਂ ਵੀ ਚੰਗਾ ਇਨਸਾਨ ਸੀਗਾ। ਤੇ ਉਹਨਾਂ ਦੀ ਜ਼ਿੰਦਗੀ 'ਚ ਇਹ chamatkar ਹੁੰਦਾ ਹੈ ਵੀ ਉਹ ਸੀਸ ਤਲੀ ਤੇ ਧਰ ਕੇ ਤੇ ਯੁੱਧ ਕਰਦੇ ਆ। ਅੱਗੇ ਆ ਜਾਂਦੇ ਚਮਤਕਾਰਾਂ ਦੀ ਗੱਲ। ਇੱਥੇ ਤੇ ਪਾਸਟਰ ਲੋਕ ਪਰਮੇਸ਼ਵਰ ਦੇ ਅੱਗੇ ਬੇਨਤੀ ਕਰਦੇ ਆ, ਕੰਮ ਪਰਮੇਸ਼ਵਰ ਕਰਦਾ ਆ, ਪਾਸਟਰ ਨਹੀਂ ਕਰਦਾ। ਇਹ ਇਹਨਾਂ ਨੂੰ ਪਤਾ ਆ। ਕਿਸੇ ਪਾਸਟਰ ਦੇ ਵਿੱਚ ਕੋਈ ਕਰਾਮਾਤੀ ਨਹੀਂ ਗੀ, ਕੋਈ ਪਾਸਟਰ ਕੋਈ ਚਮਤਕਾਰੀ ਨਹੀਂ ਗਾ, ਕੋਈ ਪਾਸਟਰ ਪਰਮੇਸ਼ਵਰ ਦੀ ਜਗ੍ਹਾ ਨਹੀਂ ਲੈ ਸਕਦਾ। ਅਗਰ ਕੋਈ ਦੁਖੀ, ਲਾਚਾਰ, ਬਿਮਾਰ, ਕੋਈ ਪਰੇਸ਼ਾਨ ਆਉਂਦਾ ਆ ਤੇ ਪਾਸਟਰ ਦਾ ਕੰਮ ਹੈਗਾ ਆ ਜੋ ਸਾਡੇ ਵਚਨ 'ਚ ਲਿਖਿਆ, ਬਾਈਬਲ ਦੇ ਵਿੱਚ ਲਿਖਿਆ, ਬਾਈਬਲ 'ਚ ਲਿਖਿਆ ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋਣਗੇ। ਸੋ ਰੋਗੀ ਸਾਡੇ ਹੱਥ ਰੱਖਣ ਦੇ ਨਾਲ ਹੀ ਚੰਗਾ ਹੁੰਦਾ, ਉਹਦੇ ਵਿੱਚ ਇੱਕ ਦ੍ਰਿਸ਼ਟਾਂਤ ਆ। ਦ੍ਰਿਸ਼ਟਾਂਤ ਇਹ ਹੈ ਵੀ ਜਿਹੜਾ ਵਚਨ ਹੈ ਨਾ, ਵਚਨ ਕਿਹਾ ਗਿਆ ਵੀ ਤੁਸੀਂ ਰੋਗੀਆਂ ਉੱਤੇ ਹੱਥ, ਕਿਹਨੇ ਕਿਹਾ ਭਲਾ? ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਰੱਖੋਗੇ। ਹੁਣ ਮੈਂ ਉਸ ਵਚਨ ਨੂੰ ਧਿਆਨ 'ਚ ਰੱਖਦੇ ਹੋਏ ਕਿਸੇ ਰੋਗੀ ਦੇ ਉੱਤੇ ਹੱਥ ਰੱਖ, ਮੇਰੇ ਹੱਥ ਵਿੱਚ ਕੁਛ ਨੀ ਗਾ। ਜੇ ਮੇਰੇ ਹੱਥ ਵਿੱਚ ਕੁਛ ਹੁੰਦਾ ਤੇ ਮੈਂ ਆਪਣੇ ਬਾਪ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਨਾ ਵੇਖਦਾ ਤੇ ਨਾ ਉਹਨਾਂ ਦੀ ਜਾਨ ਨਿਕਲਣ ਦਿੰਦਾ।
ਜੀ ਜੀ।
ਸੋ ਮੇਰੇ ਹੱਥ ਵਿੱਚ ਨੀਗਾ, ਮੈਂ ਤੇ ਜਿਹੜਾ ਮੇਰੇ ਕੋਲ ਵਚਨ ਹੈ ਨਾ, ਬਾਈਬਲ ਆ, ਮੈਂ ਤੇ ਉੱਤੇ ਈਮਾਨ ਰੱਖਦਾ ਹਾਂ। ਉਹਦੇ 'ਚ ਮੇਰੇ ਪ੍ਰਭੂ ਨੇ ਕਿਹਾ ਕਿ ਤੁਸੀਂ ਰੋਗੀਆਂ ਉੱਤੇ ਹੱਥ ਰੱਖੋਗੇ। ਪ੍ਰਭੂ ਨੇ ਕਿਹਾ ਤੇ ਅਸੀਂ ਰੱਖ ਦਿੱਤਾ ਹੈ।
ਹੁਣ ਕਿਹਨੂੰ ਚੰਗਾ ਕਰਨਾ ਆ, ਕਿਹਨੂੰ ਚੰਗਾ ਨਹੀਂ ਕਰਨਾ, ਇਹ ਵਿਵਾਦ ਦਾ ਵਿਸ਼ਾ ਨਹੀਂ ਹੈ। ਇਹ ਪਰਮੇਸ਼ਰ ਦਾ ਕੰਮ, ਸਾਡਾ ਕੰਮ ਅਰਦਾਸ ਕਰਨਾ ਹੈ। ਗੁਰਦੁਆਰੇ 'ਚ ਅਰਦਾਸ ਹੁੰਦੀ, ਮੰਦਿਰਾਂ ਦੇ ਵਿੱਚ ਵੀ ਪ੍ਰਾਰਥਨਾ ਹੁੰਦੀ ਹੈ, ਮਸਜਿਦਾਂ ਵਿੱਚ ਵੀ ਦੁਆ ਕੀਤੀ। ਇਹ ਦੁਆ ਕਰਨਾ, ਪ੍ਰਾਰਥਨਾ ਕਰਨਾ, ਅਰਦਾਸ ਕਰਨਾ, ਪ੍ਰੇਅਰ ਕਰਨਾ, ਇਹ ਕਿਸ ਚੀਜ਼ ਨੂੰ ਦਿਖਾਉਂਦਾ ਆ? ਇਹ ਇਸੇ ਚੀਜ਼ ਨੂੰ ਦਿਖਾਉਂਦਾ ਕਿ ਅਸੀਂ ਪਰਮੇਸ਼ਰ ਦੇ ਅੱਗੇ ਇਲਤਜ਼ਾ ਰੱਖਦੇ ਹਾਂ। ਹੁਣ ਪਰਮੇਸ਼ਰ ਉਹੀ ਹੈ, ਇੱਕੋ ਹੀ ਹੈ। ਉਹ ਕਿਸੇ ਦੇ ਜੀਵਨ ਦੇ ਵਿੱਚ ਕੰਮ ਕਰ ਦਿੰਦਾ ਹੈ, ਕਿਸੇ ਦੇ ਜੀਵਨ 'ਚ ਨਹੀਂ ਕਰਦਾ। ਤੁਸੀਂ ਸਿੱਖ ਇਤਿਹਾਸ ਦੀ ਗੱਲ ਕਰ ਲਓ, ਕਿੰਨੇ ਯੋਧੇ ਹੋਏ ਆ, ਕੀ ਸਾਰੇ ਇਹਨਾਂ ਦੇ ਕਥਨ ਦੇ ਮੁਤਾਬਕ ਹੀ ਹੈ ਕਿ ਸਾਰੇ ਬਾਬਾ ਦੀਪ ਸਿੰਘ ਵਾਂਗੂ ਸੀਸ ਤਲੀ ਤੇ ਧਰ ਕੇ ਲੜ ਸਕੇ? ਉਹ ਸਿਰਫ ਉਹੀ ਇੱਕੋ ਹੀ ਸੀਗਾ, ਉਹਦੇ ਨਾਲ ਹੀ ਇਹ ਵਾਪਰਿਆ ਹੈ, ਬਾਕੀ ਸਾਰਿਆਂ ਨਾਲ ਨਹੀਂ ਵਾਪਰਿਆ। ਕਈ ਸਿੰਘਾਂ ਨੇ ਲੜਾਈਆਂ ਲੜੀਆਂ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ, ਕਈ ਜਿੱਤ ਗਏ ਤੇ ਫਤਿਹ ਪਾ ਕੇ ਆਏ, ਕਈ ਹਾਰ ਗਏ, ਸ਼ਹਾਦਤ ਪਾ ਗਏ। ਸੋ ਨਾ ਤੇ ਸਾਰਿਆਂ ਨੇ ਸ਼ਹਾਦਤ ਪਾਈ, ਨਾ ਸਾਰੇ ਜਿੱਤ ਸਕੇ, ਨਾ ਸਾਰੇ ਬਾਬਾ ਦੀਪ ਸਿੰਘ ਬਣ ਸਕੇ, ਨਾ ਸਾਰੇ ਬਾਬਾ ਬੰਦਾ ਬਹਾਦਰ ਬਣ ਸਕੇ, ਤੇ ਗੁਰੂਆਂ ਦੀ ਜਗ੍ਹਾ ਤੇ ਕੋਈ ਲੈ ਹੀ ਨਹੀਂ ਸਕਦਾ, ਹਨਾ। ਸੋ ਪਰਮੇਸ਼ਰ ਦਾ ਕੰਮ ਆ chamatkar ਕਰਨਾ, ਪਰਮੇਸ਼ਰ ਦਾ ਕੰਮ ਹੈ। ਐਵੇਂ ਗੱਲ ਨੂੰ ਤੁੱਲ ਦਿੰਦੇ ਆ। ਸਾਡੇ ਹਰੇਕ ਬੰਦੇ ਦਾ ਈਮਾਨ ਉਹਦੀ ਲਿਖਤ ਦੇ ਉੱਤੇ ਆ। ਇਹਨਾਂ ਦਾ ਈਮਾਨ ਆਪਣੇ ਗੁਰੂ ਗ੍ਰੰਥ ਦੀ ਲਿਖਤ ਦੇ ਉੱਤੇ ਆ। ਇਹ ਲਿਖਤ ਨੂੰ ਮੰਨਦੇ ਆ। ਅਗਰ ਕੋਈ ਗੱਲ ਵੀ ਕਰਦਾ ਤੇ ਅਗਲੇ ਪੁੱਛਦੇ ਹਾਂਜੀ ਕਿੱਥੇ ਲਿਖਿਆ। ਸੋ ਇਹ ਵੀ ਲਿਖਤ ਤੇ ਈਮਾਨ ਰੱਖਦੇ ਆ, ਅਸੀਂ ਵੀ ਲਿਖਤ ਤੇ ਈਮਾਨ ਰੱਖਦੇ ਆ। ਹੁਣ ਜਿਹੜੇ ਵਿਵਾਦੀ ਲੋਕ ਆ, ਉਹ ਇਹ ਕਹੀ ਜਾਣ ਕਿ ਨਹੀਂ ਜੀ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਗਲਤ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਕਹੀ ਜਾਣ ਕਿ ਨਹੀਂ ਬਾਈਬਲ ਦੀ ਲਿਖਤ ਗਲਤ ਆ। ਸੋ ਕਿਸੇ ਦੇ ਕਹਿਣ ਦੇ ਨਾਲ ਨਾ ਤੇ ਕੁਝ ਸਹੀ ਹੋਣਾ ਆ ਤੇ ਨਾ ਕੁਝ ਗਲਤ ਹੋਣਾ, ਪਰ ਈਮਾਨ ਹਰੇਕ ਦਾ ਆਪੋ ਆਪਣੀ ਲਿਖਤ ਦੇ ਉੱਤੇ ਆ। ਅਸੀਂ ਜਿਸ ਬਾਈਬਲ ਦੇ ਉੱਤੇ ਈਮਾਨ ਰੱਖਦੇ ਆ, ਅਸੀਂ ਉਹਦੀ ਲਿਖਤ ਦੇ ਮੁਤਾਬਕ ਚੱਲਦੇ ਆ। ਉਸ ਲਿਖਤ ਦੇ ਵਿੱਚ ਸਾਡੇ ਪ੍ਰਭੂ ਨੇ ਸਾਨੂੰ ਕਿਹਾ ਆ ਕਿ ਤੁਸੀਂ ਬਿਮਾਰਾਂ ਲਈ ਪ੍ਰਾਰਥਨਾ ਕਰੋਗੇ ਤੇ ਬਿਮਾਰ ਚੰਗੇ ਹੋਣਗੇ। ਅਸੀਂ ਉਸ ਈਮਾਨ ਦੇ ਨਾਲ ਬਿਮਾਰਾਂ ਲਈ ਪ੍ਰਾਰਥਨਾ ਕਰਦੇ ਹਾਂ। ਅਸੀਂ ਪ੍ਰਾਰਥਨਾ ਕਰਦੇ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਲੇਕਿਨ ਸਾਰੇ ਬਿਨਾਂ ਚੰਗਿਆਂ ਹੋਇਆਂ ਤੋਂ ਨਹੀਂ ਜਾਂਦੇ। ਇਹ ਗੱਲ ਅਗਰ ਪ੍ਰਭੂ ਯਿਸੂ ਮਸੀਹ ਦੀ ਜੀਵਨੀ ਵਿੱਚ ਦੇਖੀਏ ਤੇ ਲਿਖਿਆ ਬਾਈਬਲ ਦੇ ਵਿੱਚ ਕਿ ਪ੍ਰਭੂ ਯਿਸੂ ਮਸੀਹ ਇੱਕ ਨਗਰ ਦੇ ਵਿੱਚ ਗਿਆ, ਉੱਥੇ ਜਿਨ੍ਹਾਂ ਨੂੰ ਚੰਗੇ ਹੋਣ ਦੀ ਲੋੜ ਸੀ ਉਹਨਾਂ ਨੂੰ ਚੰਗੇ ਕੀਤਾ। ਯਾਨੀ ਕਿ ਯਿਸੂ ਮਸੀਹ ਨੇ ਵੀ ਧਰਤੀ ਉੱਤੇ ਰਹਿੰਦਿਆਂ ਹੋਇਆਂ ਸਾਰਿਆਂ ਨੂੰ ਚੰਗਾ ਨਹੀਂ ਕੀਤਾ, ਸਾਰੇ ਮੁਰਦੇ ਜੀਂਦੇ ਨਹੀਂ ਕਰ ਦਿੱਤੇ। ਲਾਜ਼ਰ ਜਿੰਦਾ ਕੀਤਾ ਗਿਆ, ਜੈਰੂਸ ਦੀ ਬੇਟੀ ਚੰਗੀ ਕੀਤੀ ਗਈ, ਨਾਇਨ ਵਿਧਵਾ ਦਾ ਬੇਟਾ ਹੀ ਜਿਉਂਦਾ ਕੀਤਾ ਗਿਆ। ਨਹੀਂ ਤੇ ਉੱਥੇ ਯਿਸੂ ਮਸੀਹ ਚਾਹੁੰਦਾ ਤੇ ਸਾਰੇ ਮੁਰਦਿਆਂ ਨੂੰ ਵੀ ਜਿੰਦੇ ਕਰ ਸਕਦਾ ਸੀਗਾ। ਸੋ ਇਹ ਪਰਮੇਸ਼ਵਰ ਦੀ ਆਪਣੀ ਰਜ਼ਾ ਆ, ਉਹ ਆਪਣੀ ਰਜ਼ਾ ਦੇ ਨਾਲ ਕੰਮ ਕਰਦਾ। ਜਿਹਦੇ ਉੱਤੇ ਦਿਆਲ ਆ ਉਹਦੇ ਉੱਤੇ ਦਿਆਲ ਆ। ਜਦੋਂ ਉਹਨੇ ਆਪਣਾ ਕੋਈ chamatkar ਦਿਖਾਉਣਾ ਆ ਦਿਖਾਉਂਦਾ। ਅਸੀਂ ਕਲੇਮ ਨਹੀਂ ਕਰ ਸਕਦੇ ਪਰਮੇਸ਼ਵਰ ਉੱਤੇ ਕਿ ਕੱਲ ਤੂੰ ਫਲਾਣੇ ਬਿਮਾਰ ਨੂੰ ਚੰਗਾ ਕੀਤਾ ਸੀ, ਇਹਨੂੰ ਵੀ ਚੰਗਾ। ਸਾਡਾ ਕੰਮ ਤੇ ਬੇਨਤੀ ਕਰਨਾ ਆ। ਅਸੀਂ ਤੇ ਬੇਨਤੀ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਸਾਨੂੰ ਬੇਨਤੀ ਕਰਨ ਤੋਂ ਕੋਈ ਰੋਕ ਨਹੀਂ ਸਕਦਾ। ਜੇ ਇਹਨਾਂ ਨੇ ਕੋਈ ਕਲੇਮ ਕਰਨਾ ਪਰਮੇਸ਼ਵਰ ਤੇ ਕਰੇ ਵੀ ਤੂੰ ਚੰਗੇ ਗੱਲ ਹੀ ਕਰਦਾ, ਈਸਾਈਆਂ ਵਾਲੇ ਕੰਮ ਪਾਸੇ ਤੂੰ ਚੰਗੇ ਗੱਲ ਹੀ ਕਰਦਾ ਤੇ ਸਾਡੇ ਵਾਲੇ ਪਾਸੇ ਚੰਗੇ ਕਿਉਂ ਨਹੀਂ ਕਰਦਾ।
ਬਿਲਕੁਲ ਪਾਸਟਰ ਜੀ, ਇਹ ਵੀ ਗੱਲ ਹੈ, ਜਿਵੇਂ ਤੁਸੀਂ ਬਾਈਬਲ ਦੀ ਗੱਲ ਕੀਤੀ, ਬਾਈਬਲ ਦੇ ਵਿੱਚ ਬਚਨ ਦੇ ਅਨੁਸਾਰ ਹੈ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸਿੱਖ ਜਿਹੜਾ ਪਹਿਲਾਂ ਕ੍ਰਿਸਚਨ ਸੀ, ਬਾਅਦ ਵਿੱਚ ਉਹ ਸਿੱਖ ਬਣਿਆ, ਉਹ ਕਹਿ ਰਿਹਾ ਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਇਹਨਾਂ ਨੂੰ ਇਜਾਜ਼ਤ ਹੈ ਕਿ ਆਪਣੀਆਂ ਭੈਣਾਂ ਦੇ ਨਾਲ ਗਲਤ ਕੰਮ ਕਰਨਾ। ਇਹੋ ਜਿਹੇ ਬਿਆਨ ਜਿਹੜੇ ਆ ਆ ਰਹੇ ਨੇ ਇਹ ਈਸਾਈ ਧਰਮ ਦੇ ਉੱਤੇ, ਇਹਨਾਂ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਸਮਝਦੇ ਹੋ ਕਿ ਜੋ ਲਿਖਿਆ ਹੈ ਉਹ ਸੱਚ ਹੈ?
ਦੇਖੋ ਕਿੱਡਾ ਉਹ ਅਗਿਆਨੀ ਬੰਦਾ ਆ, ਗੁਰੂ ਦਾ ਬਾਣਾ ਪਾਇਆ ਹੈ ਬੰਦਾ, ਕਿੱਡੀ ਇੱਕ ਘਟੀਆ ਤੇ ਜ਼ਲੀਲ ਗੱਲ ਕਰ ਰਿਹਾ ਹਨਾ। ਜੇ ਇਹ ਗੱਲ ਭੈਣਾਂ ਭਰਾਵਾਂ ਦੀ ਕੀਤੀ ਜਾਵੇ ਨਾ, ਤੇ ਜੇ ਕਹਿੰਦਾ ਵੀ ਗਲਤ ਕੰਮ ਕੀਤੇ ਆ, ਫਿਰ ਸਾਰੀ ਦੁਨੀਆ ਵਿੱਚ ਹਰ ਬੰਦੇ ਹਰੇਕ ਮਜ਼ਹਬ ਦੇ ਵਿੱਚ ਹੀ ਇਹ ਬੁਰਾ ਕੰਮ ਹੋਇਆ। ਇਹ ਲੂਤ ਦੀ ਉਦਾਹਰਨ ਦਿੰਦੇ ਨਾ, ਕਿਉਂਕਿ ਇਹਨਾਂ ਨੂੰ ਬਾਈਬਲ ਦੇ ਜਿਹੜੇ ਸਿਸਟਮ ਦਾ ਪਤਾ ਨਹੀਂਗਾ, ਜਿੱਦਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਸਟਮ ਦਾ ਨਹੀਂ ਨਾ ਪਤਾ, ਅਸੀਂ ਉਹਦੇ 'ਚ ਕੋਈ ਇੱਕ ਚੀਜ਼ ਚੱਕ ਕੇ ਤੇ ਟਿੱਪਣੀ ਕਰ ਦਿੰਦੇ ਆ, ਜਦ ਕਿ ਉਹਦੇ ਅੱਗੇ ਪਿੱਛੇ ਬੜਾ ਕੁਝ ਲਿਖਿਆ ਹੁੰਦਾ, ਉਹ ਸਾਰਾ ਪੜ੍ਹ ਕੇ ਫਿਰ ਪਤਾ ਲੱਗਦਾ ਵੀ ਉਹਦੀ ਵਿਚਲੀ ਗੱਲ ਆ, ਉਹਦਾ ਭੇਤ ਕੀ ਹੈ। ਉਸੇ ਤਰ੍ਹਾਂ ਬਾਈਬਲ ਦੀ ਕਿਸੇ ਇੱਕ ਗੱਲ ਨੂੰ ਚੁੱਕ ਕੇ ਤੁਸੀਂ ਉਹਦਾ ਪ੍ਰਕਾਸ਼ਨ ਦੁਨੀਆ ਦੇ ਸਾਹਮਣੇ ਸਹੀ ਨਹੀਂ ਰੱਖ ਸਕਦੇ, ਉਹਦਾ ਅੱਗਾ ਪਿੱਛਾ ਵੇਖਣਾ ਪੈਂਦਾ ਵੀ ਕੀ ਹੈ। ਪਰਮੇਸ਼ਵਰ ਦੁਨੀਆ ਦੇ ਵਿੱਚ ਇੱਕ ਸਿਸਟਮ ਦੇ ਨਾਲ ਦੁਨੀਆ ਨੂੰ ਉਹਨੇ ਚਲਾਇਆ ਆ, ਇੱਕ ਸਿਸਟਮ ਆ, ਇੱਕ ਸਿਸਟਮ ਬਾਗੇ ਅਦਨ ਦਾ ਸਿਸਟਮ ਹੋ ਰਿਹਾ, ਬਾਗੇ ਅਦਨ ਤੋਂ ਬਾਹਰ ਨਿਕਲੇ ਹੋਏ ਆਦਮ ਦਾ ਸਿਸਟਮ ਹੋ ਰਿਹਾ, ਅਬਰਾਹਮ ਤੱਕ ਪਰਮੇਸ਼ਵਰ ਦਾ ਸਿਸਟਮ ਇਨਸਾਨ ਦੇ ਨਾਲ ਚੱਲਣਾ ਹੋ ਰਿਹਾ, ਮੂਸਾ ਦੇ ਸਮੇਂ ਦੇ ਵਿੱਚ ਪਰਮੇਸ਼ਵਰ ਦਾ ਇਨਸਾਨ ਦੇ ਨਾਲ ਚੱਲਣ ਦਾ ਸਿਸਟਮ ਹੋ ਰਿਹਾ। ਸਿਸਟਮ ਤੋਂ ਭਾਵ ਇਹ ਨਹੀਂ ਕਿ ਪਰਮੇਸ਼ਵਰ ਬਦਲਦਾ ਆ, ਇਨਸਾਨ ਜਿਵੇਂ ਜਿਵੇਂ ਅੱਗੇ ਵੱਧਦਾ ਗਿਆ ਆ, ਪਰਮੇਸ਼ਵਰ ਤਿਵੇਂ ਤਿਵੇਂ ਉਹਦੇ ਨਾਲ ਆਪਣੀ ਇੱਛਾ ਨੂੰ ਜ਼ਾਹਰ ਕਰਦਾ ਗਿਆ ਆ ਔਰ ਆਪਣੇ ਭੇਤਾਂ ਨੂੰ ਖੋਲਦਾ ਗਿਆ ਆ। ਸੋ ਅਸੀਂ ਦੇਖਦੇ ਹਾਂ ਕਿ ਮੂਸਾ ਦੇ ਜ਼ਮਾਨੇ ਵਿੱਚ ਸ਼ਰੀਅਤ ਮਿਲੀ, ਯਾਨੀ ਕਿ ਸਾਡਾ ਮੰਨਣਾ, ਬਾਕੀ ਕੋਈ ਮੰਨੇ ਨਾ ਮੰਨੇ, ਸਾਡਾ ਮੰਨਣਾ ਆ, ਮੁਸਲਮਾਨ ਵੀਰਾਂ ਦਾ ਮੰਨਣਾ ਆ, ਯਹੂਦੀਆਂ ਦਾ ਮੰਨਣਾ ਆ। ਮੂਸਾ ਦੇ ਸਮੇਂ ਦੇ ਵਿੱਚ ਦੁਨੀਆ ਦੇ ਵਿੱਚ ਕਾਨੂੰਨ ਲਿਆਂਦਾ ਗਿਆ। ਕਾਨੂੰਨ ਜਦੋਂ ਲਿਆਂਦਾ ਗਿਆ, ਕੋਈ ਵੀ ਗੁਨਾਹ ਉਦੋਂ ਮੰਨਿਆ ਜਾਂਦਾ ਜਦੋਂ ਉਹਦੇ ਲਈ ਕੋਈ ਕਾਨੂੰਨ ਬਣਦਾ। ਜਦੋਂ ਤੱਕ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਉਹ ਗੁਨਾਹ ਨਹੀਂ ਹੁੰਦਾ। ਮੇਰੇ ਸੁਣਨ ਚ ਆਇਆ ਸੀ, ਕਹਿੰਦੇ ਵੀ ਉੱਨੀ ਸੌ ਚੁਤਾਲੀ ਦੇ ਵਿੱਚ ਹੀ ਆ ਹੈਲਮਟ ਪਾਉਣ ਦਾ ਜਿਹੜਾ ਸਿਸਟਮ ਸੀ ਗੋਰਿਆਂ ਦੇ ਜ਼ਮਾਨੇ ਵਿੱਚ ਹੀ ਕਹਿੰਦੇ ਇਹ ਪਾਸ ਲਾਗੂ ਪਾਸ ਕੀਤਾ ਗਿਆ ਸੀ, ਪਰ ਲਾਗੂ ਨਹੀਂ ਕੀਤਾ ਗਿਆ। ਤੇ ਅਸੀਂ ਜਦੋਂ ਆ ਆਏ ਆ, ਮੇਰਾ ਖਿਆਲ ਆ ਵੀ ਇਹ ਲਗਭਗ ਦੋ ਹਜ਼ਾਰ ਦੋ ਦੇ ਵਿੱਚ ਜਾਂ ਦੋ ਹਜ਼ਾਰ ਚਾਰ ਦੇ ਲਾਗੇ ਛਾਗੇ ਇਹਨੂੰ ਜ਼ਿਆਦਾ ਕੰਪਲਸਰੀ ਕਰ ਦਿੱਤਾ ਗਿਆ। ਸੋ ਕੋਈ ਵੀ ਚੀਜ਼ ਆ ਉਦੋਂ ਹੀ ਮੰਨੀ ਜਾਵੇਗੀ ਜਦੋਂ ਉਹਨੂੰ ਲਾਗੂ ਕਰ ਦਿੱਤਾ ਜਾਵੇ। ਹੁਣ ਆ ਸਾਡੇ ਆਪਣੇ ਭਾਰਤ ਵਿੱਚ ਲੱਗਿਆ ਰੌਲਾ ਪਿਆ ਹੋਇਆ, ਹਿੰਦੂ ਰਾਸ਼ਟਰ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣਾ। ਅਜੇ ਉਹਨਾਂ ਨੇ ਹਿੰਦੂ ਰਾਸ਼ਟਰ ਬਣਾਇਆ ਨਹੀਂ, ਇਸ ਕਰਕੇ ਹਿੰਦੂ ਰਾਸ਼ਟਰ ਬਣਾਉਣ ਤੋਂ ਬਾਅਦ ਜਿਹੜੀ ਉਹਨਾਂ ਨੇ ਵਿਵਸਥਾ ਲਾਗੂ ਕਰਨੀ ਹੈ, ਜਿਹੜਾ ਕਾਨੂੰਨ ਲਾਗੂ ਕਰਨਾ ਹੈ, ਉਹ ਉਦੋਂ ਜਦੋਂ ਲਾਗੂ ਕਰਨਗੇ ਉਦੋਂ ਲੋਕਾਂ ਨੂੰ ਉਹ ਮੰਨਣਾ ਪਊਗਾ। ਲੇਕਿਨ ਅੱਜ ਦੀ ਡੇਟ ਵਿੱਚ ਕਹਿੰਦੇ ਤੇ ਹੈਗੇ ਅਸੀਂ ਹਿੰਦੂ ਰਾਸ਼ਟਰ ਲਾਗੂ ਕਰਨਾ, ਲੇਕਿਨ ਅੱਜ ਜਦੋਂ ਤੱਕ ਹਿੰਦੂ ਰਾਸ਼ਟਰ ਬਣਦਾ ਨਹੀਂ ਹੈ ਉਦੋਂ ਤੱਕ ਉਹ ਆਪਣੇ ਕਾਨੂੰਨ ਨੂੰ ਲਾਗੂ ਨਹੀਂ ਕਰ ਸਕਦੇ, ਉਦੋਂ ਤੱਕ ਇਹ ਕਾਨੂੰਨ ਚੱਲਣਾ ਹੈ। ਸੋ ਆ ਜਾਂਦੇ ਵਾਪਸ ਉੱਥੇ।
ਲੂਤ ਦੇ ਜ਼ਮਾਨੇ ਤੱਕ ਪਰਮੇਸ਼ਵਰ ਨੇ ਇਨਸਾਨ ਨੂੰ ਰਹਿਣ ਦਾ ਕਾਨੂੰਨ ਨਹੀਂ ਸੀ ਦਿੱਤਾ। ਇਨਸਾਨ ਆਪਣੇ ਵਿਵੇਕ ਦੇ ਮੁਤਾਬਕ ਚੱਲਦਾ ਸੀਗਾ, ਵਿਵੇਕ ਦੀ ਸੁਣਦਾ ਸੀਗਾ। ਔਰ ਉਸ ਸਮੇਂ ਦੇ ਪਿੱਛੇ ਜਾਈਏ, ਇਹ ਜੋ ਮਰਜ਼ੀ ਕਹੀ ਜਾਣ, ਇੱਕ ਗੱਲ ਮੰਨਣ ਮੰਨਣੀ ਪਊਗੀ, ਇਹ ਦੁਨੀਆ ਚੱਲੀ ਆ ਕਿਸੇ ਦੋ ਜੋੜਿਆਂ ਤੋਂ। ਬਾਈਬਲ ਦੇ ਵਿੱਚ ਲਿਖਿਆ, ਕੁਰਾਨ ਦੇ ਵਿੱਚ ਲਿਖਿਆ ਤੇ ਯਹੂਦੀ ਗ੍ਰੰਥ ਦੱਸਦੇ ਆ ਵੀ ਪਰਮੇਸ਼ਵਰ ਨੇ ਇੱਕ ਮਰਦ ਤੇ ਇੱਕ ਔਰਤ ਨੂੰ ਬਣਾਇਆ ਤੇ ਉਹਦਾ ਉਹਨੇ ਨਾਮ ਆਦਮ ਤੇ ਹਵਾ, ਯਾਨੀ ਕਿ ਹਵਾ ਤੇ ਖੈਰ ਆਦਮ ਨੇ ਰੱਖਿਆ ਸੀ, ਅਸੀਂ ਉਹਨੂੰ ਆਦਮ ਤੇ ਹਵਾ ਦੇ ਨਾਮ ਤੋਂ ਜਾਣਦੇ ਹਾਂ। ਸੋ ਉਹਨਾਂ ਤੋਂ ਜਨਰੇਸ਼ਨ ਚੱਲੀ ਹੈ। ਉਹਨਾਂ ਦੇ ਅੱਗੇ ਕਾਇਨ ਤੇ ਹਾਬਲ ਪੈਦਾ ਹੋਇਆ, ਫਿਰ ਕਾਇਨ ਨੇ ਹਾਬਲ ਨੂੰ ਮਾਰ ਦਿੱਤਾ, ਫਿਰ ਕਾਇਨ ਭੱਜ ਗਿਆ, ਫਿਰ ਉਹਨਾਂ ਦੇ ਅੱਗੇ ਇੱਕ ਬੇਟਾ ਪੈਦਾ ਹੋਇਆ ਸੇਥ, ਉਹ ਤੋਂ ਫਿਰ ਦੁਨੀਆ ਵੱਧਦੀ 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 ਗਈ ਹੈ। ਜਦੋਂ ਤੱਕ ਕਾਨੂੰਨ ਨਹੀਂ ਆਇਆ ਉਦੋਂ ਤੱਕ ਭੈਣ ਭਰਾਵਾਂ ਦੇ ਵਿੱਚ ਹੀ ਸ਼ਾਦੀਆਂ ਹੋਈਆਂ। ਜਦੋਂ ਤੱਕ ਕਾਨੂੰਨ ਨਹੀਂ ਆ ਉਦੋਂ ਤੱਕ ਉਹਨੂੰ ਪਾਪ ਵੀ ਗਿਣਿਆ ਜਾ ਸਕਦਾ ਨਹੀਂ ਹੈ। ਜਦੋਂ ਲੂਤ ਦੀਆਂ ਬੇਟੀਆਂ ਨੇ ਉਹਦੇ ਨਾਲ, ਹਾਲਾਂਕਿ ਵਿਵੇਕ ਦੇ ਮੁਤਾਬਕ ਚੱਲਣ ਤੇ ਉਹਨਾਂ ਨੂੰ ਪਤਾ ਸੀਗਾ ਵੀ ਅਸੀਂ ਪਾਪ ਕਰ, ਉਹਨਾਂ ਦਾ ਵਿਵੇਕ ਉਹਨਾਂ ਤੇ ਦੋਸ਼ ਲਾਉਂਦਾ ਸੀ, ਪਰ ਕਾਨੂੰਨ ਨਹੀਂ ਸੀ, ਇਸ ਕਰਕੇ ਉਹਨੂੰ ਪਾਪ ਮੰਨਿਆ ਨਹੀਂ ਜਾ ਸਕਦਾ ਸੀ। ਸੋ ਉਸ ਸਮੇਂ ਜਦੋਂ ਲੂਤ ਦੀ ਅਸੀਂ ਗੱਲ ਕਰਦੇ ਹਾਂ, ਕਾਨੂੰਨ ਨਹੀਂ ਸੀ ਆਇਆ ਤੇ ਸਾਰੀ ਦੁਨੀਆ ਹੀ ਭੈਣ ਭਰਾ ਆ। ਹਿੰਦੂ ਮਤ ਕੀ ਕਹਿੰਦੇ, ਉਹ ਆਦਮ ਹਵਾ ਕਰਕੇ ਨਹੀਂ ਮੰਨਣਾ ਚਾਹੁੰਦੇ ਤੇ ਉਹ ਕਹਿੰਦੇ ਨਹੀਂ ਸ਼ਿਵ ਤੇ ਪਾਰਵਤੀ ਤੋਂ ਦੁਨੀਆ ਚੱਲੀ, ਤੇ ਆਪਾਂ ਉੱਧਰ ਆ ਜਾਂਦੇ ਹਾਂ। ਜੇ ਸ਼ਿਵ ਤੇ ਪਾਰਵਤੀ ਤੋਂ ਵੀ ਦੁਨੀਆ ਚੱਲੀ ਆ ਤਾਂ ਵੀ ਇੱਕ ਜੋੜੇ ਤੋਂ ਚੱਲੇ ਆ ਤੇ ਸਾਰੇ ਭੈਣ ਭਰਾ ਹੀ ਆ। ਲੇਕਿਨ ਹੁਣ ਮੂਸਾ ਦੇ ਜ਼ਮਾਨੇ ਜਦੋਂ ਵਿਵਸਥਾ ਆਈ ਨਾ, ਜਦੋਂ ਕਾਨੂੰਨ ਆਇਆ, ਉਦੋਂ ਪਰਮੇਸ਼ਵਰ ਨੇ ਫਿਰ ਹੱਦਬੰਦੀਆਂ ਰੱਖੀ ਕਿ ਤੁਸੀਂ ਆਪਣੀ ਮਾਂ ਤੇ ਪਿਓ ਤੋਂ ਪੈਦਾ ਹੋਈ ਔਰਤ ਦੇ ਨਾਲ ਤੁਸੀਂ ਜਿਸਮਾਨੀ ਸੰਬੰਧ ਨਹੀਂ ਬਣਾ ਸਕਦੇ। ਫਿਰ ਪਰਮੇਸ਼ਰ ਨੇ ਵਿਵਸਥਾ ਦਿੱਤੀ ਵੀ ਤੁਹਾਡੀ ਸ਼ਾਦੀਆਂ ਕਿੱਥੇ ਕਿੱਥੇ ਹੋ ਸਕਦੀਆਂ ਤੇ ਕਿੱਥੇ ਕਿੱਥੇ ਨਹੀਂ ਹੋ ਸਕਦੀਆਂ। ਜਦੋਂ ਕਾਨੂੰਨ ਆ ਗਿਆ ਉਸ ਤੋਂ ਬਾਅਦ ਇਹ ਬੰਦਾ ਜਿਹੜਾ ਬੋਲਣ ਡਿਆ ਆ, ਸਾਡੇ ਕੋਲ ਤੇ ਇਹਨਾਂ ਵਾਂਗੂ ਘਟੀਆ ਸ਼ਬਦ ਵੀ ਨਹੀਂ ਬੋਲੇ ਜਾਂਦੇ, ਇਹ ਬੰਦਾ ਉਸ ਤੋਂ ਬਾਅਦ ਦੀ ਕੋਈ ਐਗਜ਼ਾਮਪਲ ਦੇਵੇ ਬਾਈਬਲ ਦੇ ਵਿੱਚ ਜਿੱਥੇ ਕੋਈ ਇਹੋ ਜਿਹਾ ਪਾਪ ਹੋਇਆ ਹੋਵੇ। ਸੋ ਮੈਂ ਇਸ ਵੀਰ ਨੂੰ ਦੱਸਣਾ ਚਾਹੁੰਦਾ ਵੀ ਤੂੰ ਵੀ, ਤੇਰਾ ਵੀ ਵਿਆਹ ਤੇਰੀ ਭੈਣ ਦੇ ਨਾਲ ਹੀ ਹੋਇਆ। ਜੇ ਜੇ ਬੈਕ ਤੇ ਜਾਊਂਗਾ ਨਾ, ਆਦਮ ਤੇ ਹਵਾ ਤੇ ਜਾਊਂਗੇ ਨਾ, ਤੇ ਫਿਰ ਤੇਰਾ ਵਿਆਹ ਵੀ ਤੇਰੀ ਭੈਣ ਦੇ ਨਾਲ ਹੀ ਹੋਇਆ ਆ। ਲੇਕਿਨ ਹੁਣ ਉਸ ਭੈਣ ਦੇ ਨਾਲ ਨਹੀਂ ਹੋਇਆ ਜਿਹੜੀ ਤੇਰੇ ਮਾਂ ਤੇ ਪਿਓ ਤੋਂ ਜਨਮੀ ਹੈ, ਬਲਕਿ ਆਦਮ ਤੇ ਹਵਾ ਦੀ ਸੰਤਾਨ ਹੋਣ ਦਾ ਕਰਕੇ ਉਹ ਤੇਰੀ ਭੈਣ ਹੀ ਹੈ। ਜੀ ਹੋਰ ਕੋਈ ਸਵਾਲ ਜੀ?
ਪਾਸਟਰ ਜੀ, ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਇੱਕ ਮਤਾ ਪਾ ਦਿੱਤਾ ਗਿਆ ਕਿ ਜਿਹੜਾ ਵੀ ਪਿੰਡ ਦੇ ਵਿੱਚ ਜਿਹੜਾ ਈਸਾਈ ਮਤ ਦੇ ਕੋਈ ਤੁਹਾਡੇ ਧਰਮ ਦੇ ਲੋਕ ਰਹਿੰਦੇ ਨੇ, ਜੇ ਕੋਈ ਉਹਨਾਂ ਨਾਲ ਗੱਠਜੋੜ ਰੱਖੇਗਾ ਜਾਂ ਉਹਨਾਂ ਨਾਲ ਮਿਲੇਗਾ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਏ। ਸ਼ਮਸ਼ਾਨ ਘਾਟ ਦੇਣ ਨੂੰ ਇਹ ਵੀ ਬੜੇ ਸਵਾਲ ਖੜ੍ਹੇ ਕਿ ਇਹਨਾਂ ਨੂੰ ਇੱਥੇ ਸ਼ਮਸ਼ਾਨ ਘਾਟ ਨਹੀਂ ਦਿੱਤਾ ਜਾਊਗਾ, ਭਾਂਡੇ ਜਿਹੜੇ ਅੱਡ ਕਰ ਦਿੱਤੇ ਜਾਣਗੇ। ਬਹੁਤ ਸਾਰੀਆਂ ਜਿਹੜੀਆਂ ਪਾਬੰਦੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਕੀ ਵਜ੍ਹਾ ਹੈ ਕਿ ਪੰਜਾਬ 'ਚ ਤੁਹਾਡਾ ਧਰਮ ਜਿਹੜਾ ਆ ਵੱਧ ਰਿਹਾ ਹੈ, ਉਹਨੂੰ ਦੇਖ ਕੇ ਆ, ਜਾਂ ਫਿਰ ਕੋਈ ਹੋਰ ਵਜ੍ਹਾ ਹੈ ਕਿ ਜਿਹੜਾ ਈਸਾਈ ਧਰਮ ਦਾ ਜਿਹੜਾ ਹੁਣ ਵਿਰੋਧ ਹੋਣਾ ਪੰਜਾਬ ਦੇ ਵਿੱਚ ਲਗਭਗ ਸ਼ੁਰੂ ਹੋ ਚੁੱਕਾ ਹੈ, ਪਿੰਡਾਂ ਦੇ ਵਿੱਚ ਜਿਹੜੇ ਮਤੇ ਪੈਣੇ ਸ਼ੁਰੂ ਹੋ ਗਏ ਨੇ? ਕੀ ਕਹਿੰਦੇ ਹੋ ਤੇ ਤੁਸੀਂ?
ਦੇਖੋ ਜੀ, ਮੈਂ ਤੇ ਇਹ ਵੀ ਕਹਾਂਗਾ ਵੀ ਇਹ ਵੀ ਇੱਕ ਮੂਰਖਤਾਪੂਰਨ ਡਿਸੀਜਨ ਆਪਾਂ ਕਹਿ ਸਕਦੇ ਹਾਂ। ਇਹ ਮਤੇ ਪਾਉਣੇ ਕੋਈ ਇੰਨੀ ਵਧੀਆ ਗੱਲ ਨਹੀਂ। ਰਹੀ ਗੱਲ ਫਿਰ ਕ੍ਰਿਸਚੀਅਨਿਟੀ ਦੀ, ਕ੍ਰਿਸਚੀਅਨਿਟੀ ਦੇ ਖਿਲਾਫ ਤੇ ਦੋ ਹਜ਼ਾਰ ਸਾਲਾਂ ਤੋਂ ਹੀ ਮਤੇ ਪੈਂਦੇ ਆ ਰਹੇ ਆ, ਲੇਕਿਨ ਕ੍ਰਿਸਚੀਅਨਿਟੀ ਨੂੰ ਕੋਈ ਫਰਕ ਨਹੀਂ ਪਿਆ। ਰਹੀ ਗੱਲ ਵੀ ਕੋਈ ਸ਼ਮਸ਼ਾਨ ਘਾਟ ਜਾਂ ਕਬਰਸਤਾਨ, ਜਦੋਂ ਬੰਦਾ ਮਰ ਹੀ ਗਿਆ, ਜਿਹੜਾ ਮਰ ਗਿਆ ਉਹਨੂੰ ਤੁਸੀਂ ਦਫਨਾ ਦਿਓ, ਉਹਨੂੰ ਤੁਸੀਂ ਜਲਾ ਦਿਓ।
ਜੀ,
ਮੰਨ ਕੇ ਚਲੋ ਅਸੀਂ ਇੱਕ ਲਾਸਟ ਗੱਲ ਕਰ ਲੈਂਦੇ ਹਾਂ ਵੀ ਇੱਕ ਕ੍ਰਿਸਚੀਅਨ ਮਰ ਗਿਆ ਤੇ ਉਹਨੂੰ ਕੋਈ ਜਗ੍ਹਾ ਹੀ ਨਹੀਂ ਮਿਲਦੀ, ਤੇ ਇਹ ਤੇ ਗੌਰਮੈਂਟ ਦਾ ਕੰਮ ਆਪ ਹੀ ਲੈ ਕੇ ਜਾਣਗੇ, ਨਹੀਂ ਤੇ ਫਿਰ ਲਾਸ਼ ਪਈ ਸੜੂਗੀ ਤੇ ਲੋਕੀ ਆਪੇ ਬਦਬੂ ਦੇ ਮਾਰੇ ਆਪੇ ਉਹਦਾ ਕੋਈ ਨਾ ਕੋਈ ਕਫਨ ਦਫਨ ਕਰਨਗੇ। ਉਹ ਤੇ ਮਿੱਟੀ ਆ, ਤੇ ਮਿੱਟੀ ਵਿੱਚ ਮਿੱਟੀ ਦੇ ਨਾਲ ਕਾਹਦੀ ਲੜਾਈ ਲੜਦੇ ਪਏ ਹੋ ਤੁਸੀਂ? ਇੱਥੋਂ ਕਿੰਨੀ ਕੁ ਸਮਝ ਦਾ ਮਤਲਬ ਕਹਿੰਦਾ ਆਪਾਂ ਕਹਿੰਦੇ ਆਪਾਂ ਆਪਣੇ ਕਬਰਸਤਾਨਾਂ 'ਚ ਦਫਨਾਉਣ ਨਹੀਂ ਦੇਣਾ ਜਾਂ ਆਪਾਂ ਆਪਣੇ ਸ਼ਮਸ਼ਾਨ ਘਾਟਾਂ 'ਚ, ਇਹ ਕਿਹੜੀ ਅਕਲ ਵਾਲੀ, ਕਿਹੜੀ ਬੁੱਧ ਵਾਲੀ ਗੱਲ ਆ, ਤੁਸੀਂ ਦੱਸੋ।
ਠੀਕ ਹੈ ਪਾਸਟਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਜੀ, ਗੋਡ ਬਲੈਸ you, ਰੱਬ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ।
Thank you.